ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਡਾਕਟਰ ਵਿਵੇਕ ਗੁੰਬਰ ਹੈ। ਮੈਂ ਗੁਰੂ ਨਾਨਕ ਮਿਸ਼ਨ ਹਸਪੀਟਲ ਢਾਹਾਂ ਕਲੇਰਾਂ, ਜੋ ਇੱਕ ਐਨ ਏ ਬੀ ਐਚ ਐਕ੍ਰੈਡਿਟਡ ਹਸਪੀਟਲ ਹੈ, ਉਹਦੇ 'ਚ ਐਜ਼ ਅ ਮੈਡੀਸਿਨ ਕੰਸਲਟੈਂਟ ਸੇਵਾਵਾਂ ਦੇ ਰਿਹਾ ਜੀ। ਮੈਂ ਦੱਸਣਾ ਚਾਹਾਂਗਾ ਸ- ਆਪਣੇ ਸਾਰੇ ਲੋਕਾਂ ਨੂੰ, ਆਸ-ਪਾਸ ਦੇ ਲੋਕਾਂ ਨੂੰ ਕਿ ਸਾਡਾ ਜਿਹੜਾ ਹਸਪੀਟਲ ਹੈ, ਇੱਕ ਐਨ ਏ ਬੀ ਐਚ ਐਕ੍ਰੈਡਿਟਡ ਹਸਪੀਟਲ ਹੈ, ਜਿੱਥੇ ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਹਨ। ਮੈਡੀਸਿਨ ਦੇ ਵਿੱਚ ਸਾਡੇ ਕੋਲ emergencies, I C U, general ward, private rooms, ਸਾਰਾ ਕੁਝ ਚੌਵੀ ਆਵਰ ਅਵੇਲੇਬਲ ਹੈ। ਸਾਡਾ ਐਮਰਜੈਂਸੀ ਡਿਪਾਰਟਮੈਂਟ ਚੌਵੀ ਆਵਰ ਇਕਵਿਪਡ ਹੈ ਸਾਰੇ ਤਰ੍ਹਾਂ ਦੀਆਂ ਐਮਰਜੈਂਸੀਜ਼ ਨੂੰ ਟੈਕਲ ਕਰਨ ਲਈ। ਨਾਲ ਨਾਲ ਸਾਡੇ ਕੋਲ ਡਾਇਲਸਿਸ ਦੀ ਵੀ ਪੂਰੀ ਫੈਸਿਲਿਟੀ ਹੈ। ਜੋ ਕੁਝ ਪੇਸ਼ੈਂਟ ਜਿਹੜੇ ਬਹੁਤ ਸਿੱਕ ਹੁੰਦੇ ਹਨ, ਰੂਟੀਨ ਡਾਇਲਸਿਸ ਨਾਲੋਂ ਅਸੀਂ ਆਈ ਸੀ ਯੂ ਦੇ ਵਿੱਚ ਵੀ ਪੇਸ਼ੈਂਟ ਦੀਆਂ ਡਾਇਲਸਿਸ ਵਗੈਰਾ ਕਰਦੇ ਹਨ। ਬਾਕੀ ਸਾਡੇ ਹਸਪੀਟਲ ਦੇ ਵਿੱਚ ਨਾਲ Ambulance ਸੇਵਾਵਾਂ ਉਪਲਬਧ ਹਨ। ਕਈ ਪੇਸ਼ੈਂਟ ਬਹੁਤ ਸਿੱਕ ਹੁੰਦੇ ਆ, ਉਹਨਾਂ ਨੂੰ ਕਿਤੇ ਮੂਵ ਕਰਨਾ ਹੋਵੇ ਜਾਂ ਲੈ ਕੇ ਆਉਣਾ ਹੋਵੇ, ਉਹ ਇੱਥੇ ਈਜ਼ੀਲੀ ਹੋ ਜਾਂਦਾ ਹੈ ਜੀ। ਮੈਂ ਵੀ ਦੱਸਣਾ ਚਾਹਾਂਗਾ ਕਿ ਸਾਡਾ ਮਲਟੀ ਸਪੈਸ਼ਲਿਟੀ ਹਸਪੀਟਲ ਹੈ, ਜਿਹਦੇ ਵਿੱਚ ਪ੍ਰੋਪਰ ਟੀਮ ਵਰਕ ਦੇ ਨਾਲ ਮਲਟੀ ਸੈਂਟਰਿਕ ਅਪਰੋਚ ਨਾਲ ਪੇਸ਼ੈਂਟ ਨੂੰ ਆਪਾਂ ਟਰੀਟ ਕਰਦੇ ਹਾਂ ਜੀ। ਜਿੱਦਾਂ ਮੈਡੀਸਿਨ 'ਚ ਮੈਂ ਹਾਂ, ਸਰਜਨ ਸਾਡੇ ਡਾਕਟਰ ਨਵਜੋਤ, ਸਾਡੇ ਡਾਕਟਰ ਜਸਦੀਪ ਸਿੰਘ ਸੈਣੀ ਜੋ ਨਿਊਰੋ ਸਰਜਨ ਹਨ ਇਹ ਹੈ, ਤੇ ਆਰਥੋ ਵਿੱਚ ਡਾਕਟਰ ਖਜੂਰੀਆ, ਡਾਕਟਰ ਸ਼ਵੇਤਾ। ਬਹੁਤ ਵਾਰੀ ਬਹੁਤ ਸਾਰੇ ਪੇਸ਼ੈਂਟ ਹੁੰਦੇ ਜਿਨ੍ਹਾਂ ਨੂੰ ਮਲਟੀਪਲ ਪ੍ਰੋਬਲਮਸ ਹੁੰਦੀਆਂ ਹਨ, ਤੇ ਇੱਕ ਸਾਡੇ ਮਲਟੀ ਸਪੈਸ਼ਲਿਟੀ ਹਸਪੀਟਲ 'ਚ ਇੱਕ ਹੀ ਮਲਟੀਪਲ ਡਿਪਾਰਟਮੈਂਟਸ ਪੇਸ਼ੈਂਟ ਦੇ ਉੱਤੇ ਵਰਕ ਕਰਕੇ ਜੋ ਬੈਸਟ ਪੇਸ਼ੈਂਟ ਲਈ ਹੈ, ਅਸੀਂ ਅਵੇਲੇਬਲ ਕਰ ਸਕਦੇ ਹਾਂ। ਤੇ ਸਾ ਬਾਕੀ ਰੂਟੀਨ ਨਾਲ ਸਾਡੀ ਬਲੱਡ ਬੈਂਕ ਜਿਹੜਾ ਹੈ, ਉਹ ਵੀ ਅੰਦਰ ਹੀ ਹੈ। ਸਾਡੇ ਕੋਲ ਸੀਟੀ ਸਕੈਨ ਦੀ ਫੈਸਿਲਿਟੀ, ਬਲੱਡ ਟੈਸਟਿੰਗ ਦੀ ਲੈਬ ਹੈ ਜਿਹੜੀ ਚੌਵੀ ਆਵਰ ਇਕਵਿਪਡ ਹੈ। ਤਾਂ ਲੋਕਾਂ ਨੂੰ ਚੌਵੀ ਆਵਰ, ਤਿੰਨ ਸੌ ਪੈਂਹਠ ਡੇਜ਼ ਅ ਈਅਰ ਸਾਰੀਆਂ ਸੇਵਾਵਾਂ ਬਹੁਤ ਈਜ਼ੀਲੀ ਰੀਜ਼ਨੇਬਲ ਰੇਟ ਤੇ ਮਿਲਦੀਆਂ ਹਨ। ਇਹ ਹੈ, ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਸਾਡੇ ਲਈ ਜੋ ਵੀ ਕੋਈ ਹੁਕਮ ਹੈ, ਕੋਈ ਸੇਵਾ ਹੈ, ਅਸੀਂ ਲੋਕਾਂ ਦੀ ਸੇਵਾ ਲਈ ਹਮੇਸ਼ਾ ਹੀ ਤਤਪਰ ਰਹਿੰਦੇ ਹਾਂ ਜੀ। ਜੋ ਜੀ ਆਵੇ ਸੋ ਰਾਜੀ ਜਾਵੇ, ਇਹੀ ਸਾਡਾ ਇਹ ਹੈ ਲੋਕਾਂ ਨੂੰ ਸੁਨੇਹਾ ਹੈ ਜੀ। Thank you.